ਛੋਟੇ ਕੱਦ ਵਾਲੀ ਐਡਵੋਕੇਟ Harwinder Kaur Ruby ਨੂੰ ਕੌਣ ਨਹੀਂ ਜਾਣਦਾ, ਜੋ ਆਪਣੀਆਂ ਵੀਡੀਓਜ਼ ਤੇ ਵਲੌਗਸ ਕਰਕੇ ਹਰ ਸਮੇਂ ਛਾਈ ਰਹਿੰਦੀ ਹੈ ਤੇ ਪਿਛਲੇ ਦਿਨਾਂ ਤੋਂ ਉਸ ਦੀਆਂ ਵਿੱਕੀ ਬਠਿੰਡਾ ਤੋਂ ਵੱਖ ਹੋਣ ਵਾਲੀਆਂ ਖਬਰਾਂ ਵੀ ਸੋਸ਼ਲ ਮੀਡੀਆ ਤੇ ਚੱਲਦੀਆਂ ਆ ਰਹੀਆਂ ਹਨ ਤੇ ਅਜੇ ਤੱਕ ਉਸ ਦੇ ਵੱਲੋਂ ਇਸ ਮੁੱਦੇ ਬਾਰੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਤੇ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਤੇ ਹਾਲ ਹੀ ਦੇ ਵਿੱਚ ਉਸ ਨੇ ਰਾਤ ਨੂੰ ਇੱਕ ਵੀਡੀਓ ਪਾਈ, ਜਿਸ ਵਿੱਚ ਉਹ ਭੁੱਬਾਂ ਮਾਰ ਕੇ ਰੋਂਦੀ ਦਿਖਾਈ ਦੇ ਰਹੀ ਹੈ ਤੇ ਵੀਡੀਓ ਦੇ ਥੱਲੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ ਤੇ ਉਸ ਦੇ ਫੈਨਸ ਉਸ ਦੀ ਚਿੰਤਾ ਕਰਦੇ ਨਜ਼ਰ ਆ ਰਹੇ ਹਨ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੈ ਤੇ ਹਰ ਭੈਣ ਆਪਣੇ ਵੀਰ ਦੇ ਚਾਅ ਦੇ ਨਾਲ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉੱਥੇ ਹੀ ਰੂਬੀ ਦਾ ਜੋ ਭਰਾ ਹੈ, ਉਹ ਲੰਬੇ ਸਮੇਂ ਤੋਂ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਇਸ ਪਵਿੱਤਰ ਤਿਉਹਾਰ ਤੇ ਆਪਣੇ ਭਰਾ ਦੀ ਮੌਜੂਦਗੀ ਨਾ ਹੋਣ ਦੇ ਕਾਰਨ ਰੂਬੀ ਉਸ ਨੂੰ ਯਾਦ ਕਰਕੇ ਭਾਵੁਕ ਹੋ ਗਈ। ਉਸਨੇ ਵੀਡੀਓ ਦੇ ਉੱਤੇ ਗਾਣਾ ਲਗਾ ਕੇ ਪੋਸਟ ਕੀਤਾ ਕਿ ਵੀਰੇ ਆਪਾਂ ਕਦੋਂ ਮਿਲਾਂਗੇ। ਤੇ ਬਾਕੀ ਸਾਡੇ ਵੱਲੋਂ ਵੀ ਰੂਬੀ ਨੂੰ ਬਹੁਤ ਸਾਰਾ ਹੌਸਲਾ, ਕਿਉਂਕਿ ਰੋਜੀ ਰੋਟੀ ਦੇ ਲਈ ਘਰ-ਬਾਰ ਹਰ ਕਿਸੇ ਨੂੰ ਛੱਡਣੇ ਪੈਂਦੇ ਹਨ। ਤੇ ਬਾਕੀ ਵੀਰਾਂ ਅਤੇ ਭੈਣਾਂ ਨੂੰ ਅੱਜ ਰੱਖੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ। ਰੱਬ ਹਰ ਵੀਰ ਨੂੰ ਉਹਨਾਂ ਦੀਆਂ ਭੈਣਾਂ ਦਾ ਪਿਆਰ ਜ਼ਰੂਰ ਪ੍ਰਾਪਤ ਕਰਵਾਏ। ਤੇ ਬਾਕੀ ਇਸ ਵੀਡੀਓ ਦੇ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।